ਕਟੜਾ ਐਕਸਪ੍ਰੈਸਵੇ ਦੇ ਲਈ ਮੋਗਾ ਜ਼ਿਲ੍ਹਾ ਦੇ ਪਿੰਡ ਡਾਲਾ 'ਚ ਕਿਸਾਨਾਂ ਦੀ ਐਕਵਾਇਰ ਕੀਤੀ ਗਈ ਜ਼ਮੀਨ ਦਾ ਜਦੋਂ ਪ੍ਰਸ਼ਾਸਨ ਕਬਜ਼ਾ ਲੈਣ ਪਹੁੰਚਿਆ ਤਾਂ ਕਿਸਾਨਾਂ ਨੇ ਜੰਮ ਕੇ ਪ੍ਰਸ਼ਾਸਨ ਦਾ ਵਿਰੋਧ ਕੀਤਾ। ਕਿਸਾਨਾਂ ਦਾ ਇਲਜ਼ਾਮ ਹੈ ਕਿ ਉਹਨਾਂ ਦੀ ਐਕਵਾਇਰ ਕੀਤੀ ਗਈ ਜ਼ਮੀਨ ਦਾ ਮੁਆਵਜ਼ਾ ਹਾਲੇ ਤੱਕ ਉਹਨਾਂ ਦੇ ਖਾਤਿਆਂ 'ਚ ਨਹੀਂ ਪਾਇਆ ਗਿਆ। ਕਿਸਾਨਾਂ ਨੇ ਕਿਹਾ ਕਿ ਉਹਨਾਂ ਨੇ ਪ੍ਰਸ਼ਾਸਨ ਦੀਆਂ ਹਦਾਇਤਾਂ ਤੇ ਕਣਕ ਦੀ ਬਿਜਾਈ ਵੀ ਕਰ ਦਿੱਤੀ ਸੀ। ਕਿਸਾਨ ਯੂਨੀਅਨ ਦੇ ਆਗੂ ਨੇ ਜਦੋਂ ਪ੍ਰਸ਼ਾਸਨ ਨੂੰ ਸਾਰੀ ਸਮੱਸਿਆ ਦੱਸੀ ਤਾਂ ਤਹਿਸੀਲਦਾਰ ਲਖਵਿੰਦਰ ਸਿੰਘ ਨੇ ਕਿਸਾਨਾਂ ਨੂੰ ਭਰੋਸਾ ਦਿੱਤਾ ਕਿ ਜਲਦ ਹੀ ਉਹਨਾਂ ਦੇ ਮੁਆਵਜ਼ੇ ਦੀ ਅਦਾਇਗੀ ਵੀ ਕਰ ਦਿੱਤੀ ਜਾਵੇਗੀ, ਜਿਸ ਤੋਂ ਬਾਅਦ ਕਿਸਾਨਾਂ ਨੇ ਬੁਲਡੋਜ਼ਰ ਚਲਾਉਣ ਦੀ ਇਜਾਜ਼ਤ ਵੀ ਦੇ ਦਿੱਤੀ। ਕਿਸਾਨਾਂ ਨੇ ਕਿਹਾ ਕਿ ਉਹਨਾਂ ਨੇ ਪ੍ਰਸ਼ਾਸਨ ਦੀਆਂ ਹਦਾਇਤਾਂ ਤੇ ਕਣਕ ਦੀ ਬਿਜਾਈ ਵੀ ਕਰ ਦਿੱਤੀ ਸੀ, ਪ੍ਰਸ਼ਾਸਨ ਨੂੰ ਇਸ ਦੇ ਨੁਕਸਾਨ ਦੀ ਭਰਪਾਈ ਵੀ ਕਰਨੀ ਚਾਹੀਦੀ ਹੈ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਜਸਵਿੰਦਰ ਸਿੰਘ।
ਜਸਵਿੰਦਰ ਸਿੰਘ ਜੀ, ਕੀ ਰੋਲ ਹੈ ਇੱਥੇ ਜਗ੍ਹਾ ਨੂੰ ਲੈ ਕੇ?
ਸਾਨੂੰ ਜੀ ਜ਼ਮੀਨ ਦੇ ਪੈਸੇ ਮਿਲੇ ਨਹੀਂਗੇ ਤੇ ਧੱਕੇ ਨਾਲ ਕਬਜ਼ਾ ਕਰਨ ਆ ਗਏ।
ਇਹ ਹਾਈਵੇ ਦੀ ਜਗ੍ਹਾ ਹੈ?
ਹਾਂਜੀ।
ਹਾਈਵੇ ਕੱਢ ਰਹੇ ਆ? ਕਿਹੜਾ ਹਾਈਵੇ ਕੱਢ ਰਹੇ ਇੱਥੋਂ?
ਹਾਈਵੇ ਕੱਢ ਰਹੇ ਆ ਇਹ।
ਨੈਸ਼ਨਲ N74।
National N74।
ਕਿੰਨੀ ਜ਼ਮੀਨ ਹੈ ਤੁਹਾਡੀ?
ਇੱਕ ਕਿੱਲਾ 3 ਕਨਾਲਾਂ ਇੱਕ ਮਰਲਾ।
ਟੋਟਲ ਕਿੰਨੀਆਂ ਫੈਮਲੀਆਂ ਹੈਗੀਆਂ ਜਿਨ੍ਹਾਂ ਦੀ ਜਗ੍ਹਾ ਹੈਗੀ ਸਾਰੀ ਇੱਥੇ?
ਚਾਰ ਫੈਮਲੀਆਂ ਜੀ।
ਬਾਈ ਜੀ, ਕਿੰਨੇ ਪੈਸੇ ਰਹਿੰਦੇ ਤੁਹਾਡੇ?
82 ਲੱਖ ਰੁਪਏ।
ਕੋਈ ਪੈਸਾ ਨਹੀਂ ਆਇਆ ਹਜੇ?
ਕੋਈ ਪੈਸਾ ਨਹੀਂ।
ਹਜੇ ਇੱਕ ਵੀ ਪੈਸਾ ਨਹੀਂ ਆਇਆ?
ਨਾ ਜੀ।
ਤੇ ਤੁਸੀਂ
ਸਰਕਾਰ ਵੱਲੋਂ ਕਿਹਾ ਗਿਆ ਵੀ ਖਾਤੇ 'ਚ ਕੁਝ ਪੈਸੇ ਪਾਏ ਗਏ ਆ, ਤੁਹਾਡੇ ਖਾਤੇ 'ਚ ਆਏ ਜੀ?
ਨਾ ਜੀ, ਕੁਛ ਨਹੀਂ ਪਾਇਆ।
ਤੁਹਾਡੇ ਖਾਤੇ ਕੁਝ ਨਹੀਂ ਆਇਆ। ਟੋਟਲ ਤੁਹਾਡੀ ਕਿੰਨੀ?
ਤੇ ਤੁਸੀਂ ਕਿਸੇ ਅਧਿਕਾਰੀ ਨਾਲ ਗੱਲ ਹੋਈ ਤੁਹਾਡੀ?
ਹਾਂਜੀ।
ਕਿਸੇ ਅਧਿਕਾਰੀ ਨਾਲ ਗੱਲ ਹੋਈ ਹੈ?
ਹਾਂਜੀ, ਤਹਿਸੀਲਦਾਰ ਸਾਹਿਬ ਨਾਲ ਅਸੀਂ ਪੁੱਛ ਕੇ ਕਣਕ ਬੀਜੀ ਸੀ, ਅੱਜ ਉਹ ਮੁੱਕਰ ਗਏ।
ਹੁਣ ਅੱਜ ਕੀ ਰੌਲਾ ਪਿਆ ਜਿਹੜੀ ਅੱਜ ਇਹਨੇ?
ਅੱਜ ਕਬਜ਼ਾ ਕਰਦੇ ਆ ਜੀ ਧੱਕੇ ਨਾਲ।
ਜਗਰੂਪ ਸਿੰਘ ਜੀ।
ਜਗਰੂਪ ਸਿੰਘ ਜੀ, ਕੀ ਰੋਲਾ ਕੀ ਹੈ ਅੱਜ ਜਗ੍ਹਾ ਦਾ?
ਹਾਂਜੀ, ਇਹ ਧੱਕੇ ਨਾਲ ਸਾਰਾ ਪ੍ਰਸ਼ਾਸਨ ਕਬਜ਼ਾ ਕਰਨ ਆਇਆ ਜੀ ਜ਼ਮੀਨ ਤੇ।
ਅੱਜ ਕੀ ਰੋਲਾ ਕੀ ਹੈ ਇੱਥੇ?
ਇਹ ਨੈਸ਼ਨਲ N74 ਚ ਜਿਹੜੀ ਜੰਮੂ ਕਟੜਾ ਹਾਈਵੇ ਆ, ਉਹਦੇ ਚ ਜ਼ਮੀਨ ਆਈ ਵੀ ਆ, ਰਿਕਵਾਇਰ ਹੋਈ ਵੀ ਆ। ਪੈਸਾ ਸਾਡੇ ਖਾਤੇ 'ਚ ਕੋਈ ਨਹੀਂ ਆਇਆ। ਇਹ ਆਂਦੇ ਆ ਵੀ ਅਸੀਂ ਪਾਤਾ ਵਾ, ਪਰ ਸਾਡੇ ਕੋਲੇ ਕੁਛ ਨਹੀਂ ਆਇਆ, ਕੋਈ ਪੈਸਾ ਨਹੀਂ ਆਇਆ ਜੀ।
ਹਾਈਵੇ ਕੋਈ ਪੈਸਾ ਨਹੀਂ ਆਇਆ?
ਕਿੰਨੀ ਟੋਟਲ ਕਿੰਨੀ ਅਮਾਉਂਟ ਬਣਦੀ ਤੁਹਾਡੀ?
ਸਾਢੇ 38 ਲੱਖ ਰੁਪਈਆ ਜੀ।
ਕਿੰਨੇ ਕਿਸਾਨ ਹੈ ਜਿਨ੍ਹਾਂ ਦੀ ਜਗ੍ਹਾ ਇੱਥੇ ਵਿੱਚ ਆਉਂਦੀ ਹੈ?
ਅਸੀਂ ਪੰਜ ਕਿਸਾਨ ਆ ਜੀ।
ਇਹ ਰਕਬਾ ਕਿਹੜਾ ਆ ਜਾਂਦਾ ਜੀ ਇਹ ਸਾਰਾ?
ਹਾਂਜੀ,
ਕਿਹੜੇ ਪਿੰਡ ਦੀ ਪੈਲੀ ਆ ਜਾਂਦੀ ਹੈ?
ਡਾਲਾ, ਪਿੰਡ ਡਾਲਾ ਜੀ।
ਇਹ ਪਿੰਡ ਡਾਲੇ ਪਿੰਡ ਦੀ ਜ਼ਮੀਨ ਆ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਕਿੰਨੀ ਟੋਟਲ ਜ਼ਮੀਨ ਹੈਗੀ ਹੈ ਜਿਹੜੀ?
ਇਹ ਟੋਟਲ 6.5 ਕਿੱਲੇ ਆ ਜੀ, ਜਿੰਨਾ ਦਾ ਹਜੇ ਤਾਈਂ ਕੋਈ ਪੈਸਾ ਨਹੀਂ ਆਇਆ ਗਾ।
ਤੇ ਲਗਾਤਾਰ ਅਧਿਕਾਰੀਆਂ ਨਾਲ ਗੱਲ ਹੋਈ ਤੁਹਾਡੀ ਕਿਸੇ ਨਾਲ?
ਹਾਂਜੀ, ਲਗਾਤਾਰ ਹੁੰਦੀ ਆ, ਬਸ ਹਰ ਵਾਰੀ ਇਹ ਆਈਂ ਕਹਿੰਦੇ ਅਧਿਕਾਰੀ ਇੱਕ ਮਹੀਨੇ ਨੂੰ ਪੇਮੈਂਟ ਆਜੂ, ਇੱਕ ਮਹੀਨੇ ਨੂੰ ਪੇਮੈਂਟ ਆਜੂ। ਹਾਲਾਂਕਿ ਜਿਹੜੀ ਅਸੀਂ ਕਣਕ ਹੈ ਤਹਿਸੀਲਦਾਰ ਨੂੰ ਪੁੱਛ ਕੇ ਬੀਜੀ ਸੀ, ਉਹਨਾਂ ਨੇ ਇਹ ਕਿਹਾ ਸੀਗਾ ਵੀ ਜੇ ਬੀਜਣ ਵਾਲੀ ਕਣਕ ਆ ਤੁਹਾਡੀ ਵੱਢਣ ਵਾਲੀ ਹੋਈ ਤੇ ਅਸੀਂ ਨਹੀਂ ਕਵਾਵਾਂਗੇ, ਤੁਸੀਂ ਕਣਕ ਵੱਢ ਲਿਓ, ਉਸ ਤੋਂ ਬਾਅਦ ਅਸੀਂ ਕਬਜ਼ਾ ਲਵਾਂਗੇ। ਪਰ ਅੱਜ ਇਹ ਖੜੀ ਫਸਲ ਤੇ ਇਹਨਾਂ ਨੇ ਆਪਦੇ ਬਲਡੋਜ਼ਰ ਚਲਾਤੇ ਆ, ਕੋਈ ਪੈਸਾ ਨਹੀਂ ਆਇਆ।
ਕੋਈ ਪੈਸਾ ਕੋਈ ਨਹੀਂ ਆਇਆ ਪਹਿਲਾਂ?
ਸਾਰੇ ਜ਼ਿਲ੍ਹੇ ਦੀ ਪ੍ਰਸ਼ਾਸਨ ਇੱਥੇ ਆ ਕੇ ਪੁਲਿਸ ਨੇ ਧੱਕਾ ਕਰਕੇ ਪੂਰਾ ਫੇਰ ਇਹ ਕਬਜ਼ਾ ਲਿਆ ਵਾ।
ਕੀ ਮੰਗ ਕੀ ਹੈ ਤੁਹਾਡੀ?
ਸਾਡੀ ਮੰਗ ਇਹ ਹੈ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡਾ ਮੁਆਵਜ਼ਾ ਦਿੱਤਾ ਜਾਵੇ, ਸਾਨੂੰ ਪੈਸੇ ਜਿਹੜੇ ਉਹ ਖਾਤੇ ਸਾਡੇ ਪਾਏ ਜਾਣ।
ਤਹਿਸੀਲਦਾਰ ਸਾਹਿਬ, ਅੱਜ ਇੱਥੇ ਕਿਸਾਨਾਂ ਨੇ ਵਿਰੋਧ ਕੀਤਾ ਹੈ ਕੋਈ ਕਬਜ਼ੇ ਨੂੰ ਲੈ ਕੇ ਨੈਸ਼ਨਲ ਹਾਈਵੇ ਦੇ, ਕੀ ਮਾਮਲਾ ਕੀ ਹੈ ਸਰ?
ਮਾਮਲਾ ਇਸ ਤਰ੍ਹਾਂ ਸੀਗਾ, ਇਹ ਕਹਿੰਦੇ ਵੀ ਸਾਡੇ ਕਈਆਂ ਜ਼ਿਮੀਂਦਾਰਾਂ ਦੇ ਪੈਸੇ ਖਾਤਿਆਂ 'ਚ ਨਹੀਂ ਪਏ। ਉਹ ਜਿਹੜੇ ਪੈਸੇ ਇਹਨਾਂ ਦੇ ਖਾਤਿਆਂ 'ਚ ਪਾਤੇ ਹੈਗੇ ਆ, ਇਹ ਕਹਿੰਦੇ ਸੈਟਲਮੈਂਟ ਸਾਡੀ।
ਇਹ ਕਿੰਨੇ ਕਿਸਾਨਾਂ ਦੀ ਜਗ੍ਹਾ ਦਾ ਰੌਲਾ ਸੀਗਾ ਜੀ?
ਇਹ 6-7 ਬੰਦੇ ਸੀ ਬਸ।
ਕਿੰਨੀ ਜਗ੍ਹਾ ਸੀ ਟੋਟਲ?
ਇਹ ਤਕਰੀਬਨ 5 ਏਕੜ ਜਗ੍ਹਾ ਸੀ।
ਇਹ ਕਿਹੜਾ?
ਕਿ ਜਿਹੜੇ ਕਿਸਾਨ ਮੇਰੇ ਵੀਰ ਹੈਗੇ ਬਹੁਤ ਸਮਝਦਾਰ ਹੈਗੇ ਆ, ਇਹਨਾਂ ਨੇ ਰਿਕੁਐਸਟ ਕੀਤੀ ਵੀ ਸਾਡੇ ਕਈ ਭਰਾਵਾਂ ਦੇ ਪੈਸੇ ਖਾਤਿਆਂ 'ਚ ਨਹੀਂ ਪਏ, ਉਹ ਅਸੀਂ ਇਹਨਾਂ ਦਾ ਜਾਣੀ ਕਿ ਸੈਟੀਸਫੈਕਸ਼ਨ ਕਰਾਤੀ ਆ, ਤਸੱਲੀ ਕਰਾਤੀ ਆ ਵੀ ਤੁਹਾਡੇ ਖਾਤਿਆਂ 'ਚ ਪੈਸੇ ਅੱਜ ਹੀ ਪੈ ਜਾਂਦੇ ਆ, ਤੇ ਇਹਨਾਂ ਦੀ ਤਸੱਲੀ ਹੋ ਗਈ ਆ। ਇਹ ਕਹਿੰਦੇ ਕਬਜ਼ਾ ਲੈ ਲਓ।
ਟੋਟਲ
ਕਿੰਨੀ ਜ਼ਮੀਨ ਹੈ ਜੀ ਟੋਟਲ?
ਇਹ ਤਕਰੀਬਨ 5 ਏਕੜ ਹੈਗੀ ਆ।
ਕਿੰਨਾ ਰਕਬਾ ਜੀ? ਕਿਹੜੀ ਏਰੀਆ 'ਚ ਪੈਂਦਾ?
ਇਹ ਕਿਹੜਾ ਹਾਈਵੇ ਨਿਕਲ ਰਿਹਾ ਜੀ?
ਇਹ NH 754 highway ਹੈਗਾ ਜੋ ਜੰਮੂ ਕਟੜਾ ਜਾ ਰਿਹਾ।
ਤੇ ਟੋਟਲ ਕਿੰਨੇ ਕਿਸਾਨ ਹੈਗੇ ਸੀ ਜਿਹੜੇ ਜੀ ਇਹਨਾਂ ਦੇ?
ਤਕਰੀਬਨ 7-8 ਕਿਸਾਨ ਹੈਗੇ ਸੀ।
ਸਹਿਮਤੀ ਹੋ ਗਈ ਹੈ ਜੀ ਹੁਣ?
ਸਹਿਮਤੀ ਹੋ ਗਈ।
ਤੇ ਸਰ, ਇਹਨਾਂ ਦਾ ਕਹਿਣਾ ਹੈਗਾ ਵੀ ਅਸੀਂ ਜਿਹੜੀ ਕਣਕ ਇੱਥੇ ਬੀਜੀ ਸੀਗੀ, ਪੁੱਛ ਕੇ ਬੀਜੀ ਸੀ, ਸਾਡੀ ਕਣਕ ਵੀ ਵਾਹਤੀ ਸਾਰੀ।
ਨਹੀਂ, ਇਹ ਇਸ ਤਰ੍ਹਾਂ ਕਹਿੰਦੇ ਵੀ ਕਣਕ ਬੀਜ ਲਈ ਆ, ਕੋਈ ਗੱਲ ਨਹੀਂ, ਵੀ ਇਹ ਸਾਨੂੰ ਪੈਸੇ ਸਾਡੇ ਪੈ ਜਾਣ ਜਿਹੜੇ ਅਕਵਾਇਰ ਹੋਈ ਜ਼ਮੀਨ, ਸਾਡੀ ਤਸੱਲੀ ਆ।
ਤੇ ਹੁਣ ਕਦੋਂ ਤੱਕ ਪੈਸੇ ਇਹਨਾਂ ਦੇ ਪੈ ਜਾਣਗੇ ਜੀ?
ਪੈ ਗਏ ਆ, ਘੰਟੇ ਤੇ ਹੀ ਪੈ ਜਾਣੇ।
ਘੰਟੇ ਤੱਕ।